Offer, offer, discount offer! ਮੇਰੀਓ ਪਿਆਰਿਓ ਭੈਣੋ, ਤੁਹਾਡੇ ਲਈ ਡਿਸਕਾਊਂਟ ਆਫਰ ਆ ਗਈ ਹੈ। ਸੋਚੋ ਨਾ, ਸ਼ਾਪਿੰਗ ਕਰੋ, ਹੋ ਜਾਓ ਤਿਆਰ। Offer, offer!
ਮੌਜਾਂ ਹੀ ਲੱਗ ਗਈਆਂ, discount offer. ਜੀ ਮੇਰੀ ਗੱਲ ਸੁਣਿਓ, ਸੁਣਿਓ ਜੀ, ਸੁਣਿਓ।
ਹਾਂਜੀ, ਸੁਣਾਓ, ਹੁਣ ਕੀ ਹੋ ਗਿਆ?
ਮੇਰੀ ਗੱਲ ਸੁਣੋ ਜੀ, ਉੱਠੋ ਤੁਸੀਂ, ਆਪਾਂ ਬਾਜ਼ਾਰ ਜਾ ਕੇ ਆਉਣਾ।
ਉਹ ਬਾਜ਼ਾਰ ਆ ਟਾਈਮ ਇੰਨੀ ਠੰਡ 'ਚ?
ਟਾਈਮ ਨੂੰ ਕੀ ਹੋਇਆ? ਬਾਜ਼ਾਰ ਤਾਂ ਆਪਾਂ ਕਿਸੇ ਟਾਈਮ ਵੀ ਜਾ ਸਕਦੇ ਆ।
ਜਾ ਤਾਂ ਆਪਾਂ ਸਕਦੇ ਆ ਬਾਜ਼ਾਰ, ਬਾ ਬਾਹਰ ਨੂੰ ਮੂੰਹ ਕੱਢ ਕੇ ਦੇਖ ਲੈ, ਧੁੰਦ ਕਿੰਨੀ ਆ, ਹੱਥ ਮਾਰੇ ਨਹੀਂ ਨਾ।
ਉਹ ਇਹ ਤਾਂ ਤੁਹਾਡੇ ਨਾਂ ਲਿਜਾਣ ਦੇ ਬਹਾਨੇ ਨੇ। ਉਹ ਵੀ ਦਿਨ ਸੀ ਜਦੋਂ ਇੰਨੀ ਠੰਡ ਪੈਂਦੀ ਸੀ, ਹੱਥ ਮਾਰਿਆ ਨਹੀਂ ਸੀ ਜੀਂਦਾ। ਤੁਸੀਂ ਨਾ ਮੈਨੂੰ ਸਕੂਟਰ ਤੇ ਨਾ ਗਜਰੇਲਾ ਖਵਾਉਣ ਲੈ ਕੇ ਜਾਂਦੇ ਸੀ।
ਉਹ ਦਿਨ ਦੀ ਤਾਂ ਤੂੰ ਗੱਲ ਹੀ ਨਾ ਕਰ। ਤੂੰ ਕਿਹੜਾ ਮੈਨੂੰ ਖਾਣ ਨੂੰ ਕੁਝ ਬਣਾ ਕੇ ਦਿੰਦੀ ਸੀ? ਤੂੰ ਮੇਰੇ ਨਾਲ ਕਿਤੇ ਲੜੇ ਨਾ ਤਾਂ ਤੈਨੂੰ ਨਾਲ ਲੈ ਕੇ ਜਾਂਦਾ ਸੀ।
ਇਹ ਗੱਲ ਤਾਂ ਨਾ ਮੈਂ ਤੁਹਾਡੇ ਨਾਲ ਬਾਅਦ ਚ ਕਰੂੰਗੀ, ਪਹਿਲਾਂ ਜਿਹੜੀ ਮੈਂ ਹੁਣ ਗੱਲ ਕਰ ਰਹੀ ਹਾਂ ਨਾ, ਉਹਦੇ ਤੇ ਆਓ।
ਹੁਣ ਕਿਹੜਾ ਤੂੰ ਗੱਲ ਚੱਜ ਦੀ ਕਰ ਰਹੀ ਆ? ਗੱਲ ਤਾਂ ਤੂੰ ਹੁਣ ਵੀ ਬੇਕਾਰੇ ਕਰ ਰਹੀ ਆ।
ਐ ਨਹੀਂ ਤੁਸੀਂ ਮੰਨਣਾ, ਸੋਚਣਾ ਪਊ ਕੁਛ ਨਾ ਕੁਛ ਤਾਂ, ਕੋਈ ਜੁਗਾੜ ਤਾਂ ਨਾ ਲਾਉਣਾ ਹੀ ਪੈਣਾ।
ਜਵਾਬ ਤਾਂ ਮੈਂ ਇਹਨੂੰ ਦੇਤਾ, ਇਹਦੇ ਹੋ ਗਈ ਨਾ ਕੋਈ ਨਵਾਂ ਸਿਆਪਾ ਖੜਾ ਕਰਦੇ।
ਤੁਹਾਨੂੰ ਮੇਰੀਆਂ ਗੱਲਾਂ ਬੇਕਾਰ ਲੱਗਦੀਆਂ ਨੇ ਨਾ, ਠੀਕ ਆ, ਮੈਂ ਕੱਲੀ ਹੀ ਚੱਲੀ ਆ ਰਿਕਸ਼ਾ ਫੜ ਕੇ।
ਉਹ ਜਾਨੀਆਂ ਤਾਂ ਤੂੰ ਜਾ, ਮੈਨੂੰ ਕਾਹਨੂੰ ਇੰਨੀ ਗੱਲ ਤੇ ਘੜੀਸਦੀ ਆ?
ਨਾ ਜਾਓ ਤੁਸੀਂ। ਉਹ ਮੈਂ ਕਿਹੜਾ ਆਪਦੇ ਵਾਸਤੇ ਕੁਛ ਲੈ ਕੇ ਆਉਣਾ ਸੀ, ਤੁਹਾਡੇ ਵਾਸਤੇ ਲੈ ਕੇ ਆਉਣਾ ਸੀ।
ਤੂੰ ਮੇਰੇ ਲਈ? ਆ ਤਾਂ ਕਮਾਲ ਹੀ ਹੋ ਗਈ। ਆ ਤਾਂ ਪਹਿਲੀ ਵਾਰੀ ਚਮਤਕਾਰ ਹੋ ਰਿਹਾ ਜਿਹੜਾ ਇਹਨੇ ਮੇਰੇ ਬਾਰੇ ਸੋਚਿਆ।
ਉਹ ਕੀ ਸੋਚੀ ਜਾਂਦੇ ਹੋ ਤੁਸੀਂ?
ਉਹ ਕੁਛ ਨਹੀਂ, ਕੁਛ ਨਹੀਂ। ਤੈਂ ਮੇਰੇ ਵਾਸਤੇ ਕੀ ਲੈ ਕੇ ਆਉਣਾ ਸੀ?
ਜੀ ਮੈਂ ਤਾਂ ਨਾ ਤੁਹਾਡੇ ਵਾਸਤੇ ਬੂਟ ਲੈ ਕੇ ਆਉਣੇ ਸੀ। ਤੁਹਾਡੇ ਬੂਟ ਤਾਂ ਜਮੀ ਘਸੇ ਪਏ ਨੇ। ਮੈਨੂੰ ਐਂ ਲੱਗਿਆ ਤੁਹਾਨੂੰ ਨਾ ਠੰਡ ਬਹੁਤ ਜ਼ਿਆਦਾ ਲੱਗਦੀ ਹੋ, ਤਾਂ ਕਰਕੇ ਮੈਂ ਕਹਿੰਦੀ ਸੀ ਮੈਂ ਜਾ ਕੇ ਨਾ ਬੂਟ ਲੈ ਆਵਾਂ ਤੁਹਾਡੇ ਵਾਸਤੇ।
ਉਹ ਠੰਡ ਤਾਂ ਬਹੁਤ ਲੱਗਦੀ ਆ, ਮੇਰੇ ਪੈਰ ਵੀ ਸੁੰਨ ਹੋ ਜਾਂਦੇ ਨੇ।
ਬਸ ਫਿਰ ਆਪਾਂ ਚੱਲਦੇ ਆਂ। ਨਾਲੇ ਨਾ ਮੈਂ ਤੁਹਾਡੇ ਪੈਸੇ ਨਹੀਂ ਖਰਚਾਉਂਦੀ, ਤੁਹਾਨੂੰ ਤਾਂ ਬੂਟ ਮੈਂ ਹੀ ਲੈ ਕੇ ਦਊਂਗੀ।
ਉਹ ਸੱਚੀ? ਮੈਨੂੰ ਤਾਂ ਤੇਰੇ ਤੇ ਯਕੀਨ ਹੀ ਨਹੀਂ ਹੁੰਦਾ, ਤੂੰ ਤਾਂ ਹੁਣ ਮਰੀ ਮੱਖੀ ਨਹੀਂ ਦਿੰਦੀ।
ਤੁਸੀਂ ਤਾਂ ਨਾ ਮੈਨੂੰ ਉਹੀ ਬਦਨਾਮ ਕਰ ਰੱਖਿਆ। ਉਹ ਜਦੋਂ ਮੈਂ ਤੁਹਾਨੂੰ ਕਹਿਤਾ ਵੀ ਇਹ ਖਰਚਾ ਮੈਂ ਕਰੂੰਗੀ।
ਉਹ ਜੇ ਖਰਚਾ ਤੂੰ ਕਰੇਗੀ, ਮੈਨੂੰ ਜਾਣ 'ਚ ਕੋਈ ਇਤਰਾਜ਼ ਨਹੀਂ। ਚੱਲ ਫੇਰ ਚੱਲੀਏ।
ਕਿਉਂ ਜੀ, ਕਿੰਨੀਆਂ ਸੋਹਣੀਆਂ ਆਫਰਾਂ ਲੱਗੀਆਂ ਹੋਈਆਂ ਸੀ ਨਾ। ਸ਼ਾਪਿੰਗ ਕਰਕੇ ਤਾਂ ਨਾ ਮਜ਼ਾ ਹੀ ਆ ਗਿਆ, ਹਰੇਕ ਚੀਜ਼ ਤੇ ਡਿਸਕਾਊਂਟ ਸੀ।
ਆਦੀਆਂ ਆਫਰਾਂ, ਠੱਗੀ ਤਾਂ ਤੂੰ ਮੈਨੂੰ ਲਾ ਗਈ।
ਉਹ ਮੈਂ ਤੁਹਾਨੂੰ ਕਾਹਦੀ ਠੱਗੀ ਲਾਤੀ?
ਮੈਂ ਤੁਹਾਨੂੰ ਵਾਅਦਾ ਕੀਤਾ ਸੀ ਨਾ ਵੀ ਮੈਂ ਤੁਹਾਨੂੰ ਬੂਟ ਦਵਾਉਂਗੀ, ਮੈਂ ਆਪਦਾ ਵਾਅਦਾ ਪੂਰਾ ਕੀਤਾ, ਤੁਹਾਨੂੰ ਬੂਟ ਵੀ ਦਵਾਤੇ, ਨਾਲੇ ਪੈਸੇ ਵੀ ਮੈਂ ਦਿੱਤੇ ਨੇ।
ਆਹੋ, ਕੀਤਾ ਵਾਦਾ ਪੂਰਾ। ਉਹਨਾਂ ਨੇ ਮੇਰੇ ਬੂਟ ਨਹੀਂ ਜਿੰਨੇ ਦੇ ਕੋਟੀ ਲੈ ਲਈ। ਉਹ ਤੇਰੀ ਕੋਟੀ ਤਾਂ ਮੈਨੂੰ ਮਹਿੰਗੀ ਪੈ ਗਈ। ਮੇਰੇ ਬੂਟ ਦਾ ਦੋ ਸੌ ਦੇ, ਤੇਰੀ ਕੋਟੀ ਦੋ ਹਜ਼ਾਰ ਦੀ।
ਦੇਖੋ ਤਾਂ ਸਹੀ ਕਿਵੇਂ ਕਰਦੇ ਨੇ, ਆਏ ਕਰਦੇ ਨੇ ਜਿਵੇਂ ਮੈਂ ਤਾਂ ਕੁਝ ਖਰਚਿਆ ਹੀ ਨਹੀਂ। ਦੋ ਸੌ ਰੁਪਏ ਤਾਂ ਮੈਂ ਆਪਦੇ ਕੋਲੋਂ ਹੀ ਖਰਚਿਆ। ਉਹ ਤੁਹਾਡੇ ਤੇ ਮੇਰੇ ਖਰਚੇ 'ਚ ਨਾ ਸਿਰਫ ਜ਼ੀਰੋ ਦਾ ਫਰਕ ਆ। ਬਸ ਤੁਸੀਂ ਐਂ ਸਮਝੋ ਵੀ ਮੇਰੇ ਦੋ ਸੌ ਦੇ ਪਿੱਛੇ ਨਾ ਤੁਸੀਂ ਇੱਕ ਜ਼ੀਰੋ ਹੋਰ ਲਾਤੀ।
ਉਹ ਜੇ ਜ਼ੀਰੋ ਦਾ ਹੀ ਫਰਕ ਸੀ ਤਾਂ ਆਪਣੇ ਦੋ ਸੌ ਦੇ ਨੋਟ ਪਿੱਛੇ ਜ਼ੀਰੋ ਲਾ ਕੇ ਦੁਕਾਨਦਾਰ ਨੂੰ ਦੇ ਦਿੰਦੀ।
ਆ ਕੀ ਕਹੀ ਜਾਂਦੇ ਤੁਸੀਂ? ਐਂ ਕਿਵੇਂ ਦੋ ਸੌ ਦਾ ਨੋਟ ਦੋ ਹਜ਼ਾਰ ਚ ਚੱਲ ਜੂ?
ਉਹ ਨਹੀਂ ਚੱਲ ਸਕਦਾ ਨਾ, ਆਹੀ ਤਾਂ ਤੈਨੂੰ ਸਮਝਾਉਣਾ ਸੀ। ਦੇਖ ਲੈ ਤੇਰਾ ਸਪੈਸ਼ਲ ਡਿਸਕਾਊਂਟ। ਉਹ ਆਹੀ ਦੇਣਾ ਦੀ ਸਪੈਸ਼ਲ ਆਫਰ, ਆਪਦੇ ਘਰ ਵਾਲੇ ਨੂੰ ਦੋ ਸੌ ਦੀ ਜਾਂ ਦੋ ਹਜ਼ਾਰ ਚ ਥੱਕਣਾ।
ਮੈਂ ਨਾ ਆਹ ਟਰੱਕੇ।
ਉਹ ਮੈਂ ਤਾਂ ਬੈਂਕੇ ਭਗਾਈ ਨੂੰ ਕੁੰਡਾ ਕਰਾ ਲਿਆ, ਲੈ ਲਓ ਨਵੇਂ ਜੁੱਤੇ।